ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਭੈਣ ਭਰਾ ਕਿਵੇਂ ਹੋ? ਸਾਰੇ ਰਾਜੀ ਖੁਸ਼ੀ ਹੋਵੋਗੇ ਆਪੋ ਆਪਣੇ ਘਰੇ। ਅਸੀਂ ਵੀ ਬਹੁਤ ਵਧੀਆ ਹਾਂਗੇ। ਹੁਣ ਜੀ ਆਪਾਂ ਅੱਜ ਸੁਬਾਹ ਕੰਮ ਕਰੀ ਸਟਾਰਟ ਕਰ ਲਿਆ। ਅੱਜ ਆਪਾਂ ਅਸੀਂ ਬੱਚਿਆਂ ਨੂੰ ਸਕੂਲ ਭੇਜ ਕੇ ਚਲ ਅਸੀਂ ਫਿਰ ਪਹਿਲਾਂ ਝਾੜੂ ਪੋਚਾ ਉੱਪਰਲਾ ਹੀ ਕੱਢਦੇ ਹਾਂ, ਫਿਰ ਨੀਚੇ ਲਾਵਾਂਗੇ। ਵੀ ਵੀ ਉੱਪਰੋਂ ਝਾੜੂ ਪੋਚਾ ਵਗੈਰਾ ਨਿਕਲ ਜੇ, ਸਾਫ਼ ਸਫਾਈ ਹੋ ਜੇ, ਤਾਂ ਕਰਕੇ ਫਿਰ ਉੱਪਰ ਸਫਾਈ ਕਰਨ ਲੱਗ ਗਏ ਆਪਾਂ, ਝਾੜੂ ਪੋਚਾ ਕੱਢਣ ਲੱਗ ਗਏ ਤੇ ਫਿਰ ਨੀਚੇ ਵਾਲਾ ਕਰਾਂਗੇ ਜੀ। ਹੁਣ ਇਕੱਠਾ ਬਾਹਲਾ ਵੱਡੇ ਹੋ ਜਾਂਦੇ ਵੀਡੀਓ ਜੀ, ਇਕੱਠੀ ਕਰ ਬਾਈ ਸਾਰਾ ਝਾੜੂ ਪੋਚਾ ਸਾਰਾ ਕੰਮ ਜੀ। ਉਹ ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਨਾਲੇ ਵੀਡੀਓ ਵਧੀਆ ਲੱਗਦੀ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਭੈਣ ਭਰਾਵੋ ਸਾਰੇ। ਹੋਰ ਦੱਸੋ ਜੀ ਭੈਣ ਭਰਾ ਸਾਰੇ ਕਿਵੇਂ ਹੋ? ਤੇ ਮੰਮੀ ਕਹਿੰਦੀ ਚੱਲ ਕੱਪੜਿਆਂ ਦਾ ਪਾਣੀ ਮੈਂ ਕੱਢ ਦਿੰਦੀ ਹਾਂ, ਤੂੰ ਲਾ ਤੁਸੀਂ ਲਾ ਦਿਓ ਝਾੜੂ ਪੋਚਾ। ਬੱਚਿਆਂ ਨੂੰ ਸਕੂਲ ਭੇਜਤਾ ਸੀ ਤਿਆਰ ਕਰਕੇ। ਮੈਂ ਕਿਹਾ ਚੱਲ ਠੀਕ ਹੈ ਮੰਮੀ। ਮੰਮੀ ਨੇ ਕੱਪੜੇ ਪਾਣੀ ਕੱਢਣ ਲੱਗ ਗਈ ਸੀ, ਮਸ਼ੀਨ ਲਾ ਆਈ ਸੀਗੀ। ਮੰਮੀ ਕਹਿੰਦੀ ਚੱਲ ਮੈਂ ਪਾਣੀ ਕੱਢ ਦੂੰ, ਪਹਿਲਾਂ ਤੂੰ ਉੱਪਰ ਲਾਇਆ ਝਾੜੂ ਪੋਚਾ, ਫਿਰ ਕਹਿੰਦੀ ਤੂੰ ਨੀਚੇ ਕਰ ਲਈ ਤੁਸੀਂ। ਇੰਨੇ ਨੂੰ ਪਸ਼ੂਆਂ ਟਾਈਮ ਆਇਆ, ਫਿਰ ਗੋਹੇ ਕੂੜੇ ਵਾਲੀ ਆ ਜਾਂਦੀ ਹੈਗੀ, ਇੰਨਾ ਟਾਈਮ ਹੁੰਦਾ ਨਹੀਂ। ਅੱਛਾ ਚੱਲ ਠੀਕ ਆ ਮੰਮੀ। ਮੰਮੀ ਕਹਿੰਦੀ ਚੱਲ ਤੂੰ ਕਰਿਆ ਉੱਪਰ ਜਾ ਕੇ ਕੰਮ। ਹੁਣ ਆਪਾਂ ਸਾਡੇ ਕਮਰੇ 'ਚ ਝਾੜੂ ਜੇ ਹੁਣ ਆਪਾਂ ਸਾਰੀ ਵੀਡੀਓ ਬਣਾ ਝਾੜੂ ਪੋਚੇ ਫਿਰ ਬਾਹਲੀ ਵੱਡੀ ਹੋ ਜਾਣੀ ਸੀਗੀ, ਇਸ ਲਈ ਮੈਂ ਥੋੜ੍ਹੀ ਥੋੜ੍ਹੀ ਬਣਾਈ ਹੈਗੀ। ਕੰਮ ਤਾਂ ਸਾਰਾ ਦਿਨ ਹੀ ਨਹੀਂ ਮੁੱਕਦਾ, ਇੱਕ ਦਿਨ ਵਾਲੇ ਛੋਟੇ ਹੋ ਗਏ, ਬਸ ਸਾਰਾ ਕੰਮ ਹੀ ਕੰਮ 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 ਹੋਈ ਜਾਂਦੀ ਹੈਗੀ, ਨਾ ਨਿਬੜੇ ਨਾ ਵਾਸਤਾ ਠੰਡ ਜਿਹੀ 'ਚ। ਹੁਣ ਤਾਂ ਬਸ ਬਹੁਤ ਧੁੱਪ ਤਾਂ ਬਹੁਤ ਹੁੰਦੀ ਆ ਹੁਣ, ਸੁਬਾਹ ਸੁਬਾਹ ਹੀ ਠੰਡ ਹੁੰਦੀ ਹੈਗੀ ਸੁੱਕੀ ਜਿਹੀ, ਤਾਂ ਕਰਕੇ ਠੰਡ ਜਿਹੀ 'ਚ ਊਂ ਕੰਮ ਨਹੀਂ ਹੁੰਦਾ। ਗਰਮੀ ਹੋਈ ਤਾਂ ਮੰਨ ਲਓ ਵੀ ਗਰਮੀ ਵਾਲੀ ਆ, ਠੰਡ 'ਚ ਐਂ ਹੈਗਾ ਚਲੋ ਮੋਟੇ ਕੱਪੜੇ ਪਏ, ਗਰਮੀ ਦਾ ਪੱਖਾ ਚਲਾ ਲਓ, ਹਾਏ ਭੱਜ ਕੇ ਏਸੀ ਥੱਲੇ ਜਾਓ, ਐਂ ਹੋਈ ਜਾਂਦਾ ਗਾ। ਐਂ ਹੁੰਦਾ ਵੀ ਚੱਲ ਹੁਣ ਤਾਂ ਲੇਟ ਵੀ ਹੋ ਗਈ ਦਸ ਮਿੰਟ, ਕੋਈ ਗੱਲ ਨਹੀਂ ਗਾ। ਸਿਆਲਾਂ 'ਚ ਐਂ ਮੌਜ ਹੁੰਦੀ ਆ ਬਸ। ਪਰ ਕੱਪੜੇ ਧੋਣ ਲੱਗੇ ਠੰਡੇ ਪਾਣੀ 'ਚ ਹੱਥ ਹੁੱਥ ਪਾਟ ਜਾਂਦੇ ਆ। ਅੱਜ ਮੈਂ ਗਰਮ ਪਾਣੀ ਨਾਲ ਹੀ ਪੋਚਾ ਲਾਇਆ, ਠੰਡੇ ਨਾਲ ਲਾਉਣ ਨਾਲ ਮੇਰੇ ਅੱਗੇ ਹੱਥ ਪਾਟ ਗਏ ਸਾਰੇ। ਦੋ ਤਿੰਨ ਦਿਨ ਰੁੱਖੀ ਜਿਹੀ ਹਵਾ ਚੱਲੀ ਸੀ, ਉਹਦੇ ਨਾਲ ਸਾਰੇ ਹੱਥ ਹੀ ਪਾਟ ਗਏ। ਹੁਣ ਮੰਮੀ ਕਹਿੰਦੀ ਮੇਰੀ ਗਰਮ ਪਾਣੀ ਨਾਲ ਪੋਚਾ ਲਾਇਆ ਕਰ, ਕਹਿੰਦੀ ਠੰਡੇ ਪਾਣੀ 'ਚ ਹੱਥ ਨਾ ਪਾਇਆ ਕਰ। ਮੈਂ ਚੱਲ ਠੀਕ ਆ। ਤਾਂ ਕਰਕੇ ਫਿਰ ਮੈਂ ਹੁਣ ਗਰਮ ਪਾਣੀ ਨਾਲ ਹੀ ਪੋਚਾ ਲਾਉਣ ਲੱਗ ਗਈ। ਮੈਂ ਚਲੋ ਪੋਚੇ ਲਾ ਲਈਏ ਪਹਿਲਾਂ ਆਪਾਂ, ਪਹਿਲਾਂ ਪੂਜਾ ਰੂਮ 'ਚ ਲਾਇਆ, ਹੁਣ ਆਪਾਂ ਅਸੀਂ ਆਪਦੇ ਕਮਰੇ 'ਚ ਲਾਉਣੇ ਆ।
ਫਿਰ ਰੋਟੀ ਬਣਾਵਾਂਗੇ। ਅਸੀਂ ਰੋਟੀ ਬਣਾਈ ਨਹੀਂ ਅਜੇ। ਦਿਹਾੜੀ ਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਆਊ, ਕਿਹੜਾ ਆਉਂਦਾ ਨਹੀਂ ਗਾ, ਕਿਹੜਾ ਆਪਦੀ ਆ ਵੀ ਰੋਟੀ ਬਣਾ ਲਈ, ਚੱਲ ਪਰੇ ਹੋ ਗਏ। ਇੱਕ ਅੱਧਾ ਦਿਹਾੜੀਆ ਜ਼ਰੂਰੀ ਹੁੰਦਾ, ਦੋ ਤਾਂ ਜ਼ਰੂਰ ਹੁੰਦੇ ਹੀ ਹੁੰਦੇ ਹੈਗੇ। ਜੱਟਾਂ ਦਾ ਕੰਮ ਹੀ ਐਂ ਦਾ ਗਾ, ਸਾਰਾ ਦਿਨ ਮੁੱਕਦਾ ਹੀ ਨਹੀਂ, ਬਾਰਾਂ ਮਹੀਨੇ ਤੀਹ ਦਿਨ। ਪਤਾ ਨਹੀਂ ਸਾਡੇ ਘਰ ਦੇ ਦਿਹਾੜੀ ਵੱਧ ਪਾਉਂਦੇ ਆ। ਬਸ ਵੈਸੇ ਸਾਰੇ ਹੀ ਕੰਮ ਤਾਂ ਕਿਸੇ ਭੈਣ ਭਰਾ ਦਾ ਨਹੀਂ ਮੁੱਕਦਾ ਹੈਗਾ ਗਾ। ਜੱਟ ਦਾ ਤਾਂ ਬਸ ਐਂ ਵੀ ਆ, ਠੰਡ ਜਿਹੀ 'ਚ ਐਂ ਹੁੰਦਾ ਵੀ ਚੱਲ ਕਣਕ ਨੂੰ ਥੋੜ੍ਹਾ ਮੋਟਾ ਪਾਣੀ ਲਾਉਣਾ ਹੁੰਦਾ ਗਾ, ਰੀਹ ਸਿੱਟਣੀ ਹੁੰਦੀ ਆ। ਝੋਨੇ ਵੇਲੇ ਤਾਂ ਜਮੀ ਖੜਨਾ ਹੀ ਨਹੀਂ ਮਿਲਦਾ ਹੈਗਾ ਗਾ। ਜੀ ਆਪਾਂ ਝਾੜੂ ਪੋਚਾ ਲਾ ਕੇ ਉੱਪਰਲਾ ਕੱਪੜੇ ਮੇਰੀ ਮੰਮੀ ਧੋਈ ਜਾਂਦੀ ਹੈਗੀ, ਸੁੱਕਣੇ ਪਾ ਜੂਗੀ ਉਹ ਉੱਪਰ। ਫਿਰ ਆਪਾਂ ਕਰਾਂਗੇ ਹੁਣ ਬਾਹਰ ਬੌਂਕਰ ਲਾਉਂਗੀ ਮੈਂ। ਅਤੇ ਬੌਕਰ ਲਾ ਕੇ ਜੀ ਨੀਚੇ ਤਾਂ ਲਾਤੀ ਸੀ ਪਹਿਲਾਂ, ਉੱਪਰ ਲਾਈ ਨਹੀਂ ਸੀਗੀ। ਮੈਂ ਕਿਹਾ ਉੱਪਰ ਬੌਕਰ ਨਾਲ ਹੀ ਲਾ ਦੂੰ, ਪਹਿਲਾਂ ਝਾੜੂ ਮੈਂ ਪੋਚਾ ਲਾ ਕੇ ਬਾਹਰ ਲਾ ਦਾਂਗੀ, ਫਿਰਦਾ ਨਹੀਂ ਵੜੂ। ਮੈਂ ਉੱਪਰ ਫਿਰ ਬੌਕਰ ਲਾ ਦੂੰਗੀ ਵਿਹੜੇ 'ਚ। ਸਾ ਮੁੱਕਦੇ ਹੀ ਨਹੀਂ ਸਾਰਾ ਦਿਨ ਕੰਮ ਧੰਦੇ, ਕਿਉਂਕਿ ਅੱਗੇ ਸੀਰੀ ਹੁੰਦਾ ਸੀਗਾ, ਸਾਨੂੰ ਘੱਟ ਕੰਮ ਹੁੰਦਾ ਸੀਗਾ। ਹੁਣ ਮੇਰੀ ਮੰਮੀ ਕਿਤੇ ਪਾਣੀ ਪਿਆਉਣ ਵਗ ਗਈ ਪਸ਼ੂਆਂ ਨੂੰ, ਕਿਤੇ ਕਿਵੇਂ। ਮੇਰਾ ਚੁੱਲ੍ਹੇ ਵੀ ਨਹੀਂ ਮੁੱਕਦਾ ਹੈਗਾ, ਮੇਰੀ ਮੰਮੀ ਦਾ ਪਸ਼ੂਆਂ ਵੀ ਨਹੀਂ ਮੁੱਕਦਾ ਸਾਰਾ ਦਿਨ। ਜੇ ਦੋਨੇ ਪਸ਼ੂ ਹੋਣੇ ਆ, ਫਿਰ ਸਾਡਾ ਚੁੱਲ੍ਹੇ ਦਾ ਕੰਮ ਰਹਿ ਜਾਂਦਾ। ਐਂ ਵੰਡ ਕੇ ਜੇ ਕਰ ਲੈਂਦੇ ਹਾਂ, ਕੋਈ ਕਿੱਧਰਲੇ ਪਾਸੇ ਹੋ ਜਾਂਦਾ ਕੰਮ, ਕੋਈ ਕਿੱਧਰ ਹੋ ਜਾਂਦਾ। ਰਲ ਮਿਲ ਕੇ ਕਰੀ ਜਾਂਦੇ ਹੈਗੇ, ਇਕੱਲੇ ਜਣੇ ਦਾ ਵੱਸ 'ਚ ਆਉਂਦਾ ਹੀ ਨਹੀਂ ਕੰਮ ਜਮਾਂ ਵੀ। ਚਲੋ ਆਪਾਂ ਲਾ ਦਾਂਗੇ ਬਾਹਰ ਬੌਕਰ। ਅਤੇ ਹੋਰ ਦੱਸੋ ਭੈਣ ਭਰਾਵੋ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਮੇਰੀ ਮੰਮੀ ਨੇ ਕੱਪੜੇ ਵੀ ਪਾ ਲਏ ਸੁੱਕਣੇ ਹੁਣ ਆ ਕੇ। ਮੰਮੀ ਨੇ ਪਾਤੇ ਕੱਪੜੇ ਸੁੱਕਣੇ। ਅੱਜ ਉੱਪਰ ਪਾ ਗਈ, ਨੀਚੇ ਮੰਮੀ ਨੇ ਪਾਈ, ਮੰਮੀ ਨੇ ਛੇਤੀ ਸੁੱਕ ਗਏ। ਚਲੋ ਜੀ, ਵੀਡੀਓ ਵਧੀਆ ਲੱਗੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।